Punjab ਦੇ ਵਿੱਚ ਹੜ੍ਹਾਂ ਨੇ ਜਿੱਥੇ ਤਬਾਹੀ ਮਚਾਈ, ਉਸ ਤੋਂ ਬਾਅਦ ਚ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਤੇ ਸਭ ਤੋਂ ਪਹਿਲਾਂ ਪਿੰਡ ਮੁੰਡਾ ਪਿੰਡ ਵਿਖੇ ਉਹ ਪੁੱਜੇ ਅਤੇ ਉਹਨਾਂ ਵੱਲੋਂ ਇੱਥੇ ਲੋਕਾਂ ਨੂੰ ਡੀਜ਼ਲ ਦੇਣ ਦੀ ਵੀ ਗੱਲ ਆਖੀ ਗਈ। ਤਾਂ ਅੱਜ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਜਿਹੜਾ ਪਿੰਡ ਮੁੰਡਾ ਪਿੰਡ ਵਿਖੇ ਜਿਹੜੀ ਫੋਗਿੰਗ ਮਸ਼ੀਨਾਂ ਨਾਲ ਸਪਰੇਅ ਕੀਤੀ ਜਾ ਰਹੀ ਹੈ, ਕਿਉਂਕਿ ਮੱਛਰ ਮੱਖੀਆਂ ਕਾਫੀ ਨੇ ਤੇ ਬਿਮਾਰੀਆਂ ਫੈਲਣ ਦਾ ਖਤਰਾ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਵਾਰ ਫਿਰ ਲੋਕਾਂ ਦੀ ਮਦਦ ਲਈ ਅੱਗੇ ਆਇਆ। ਸੋ ਤਸਵੀਰਾਂ ਨੇ ਮੁੰਡਾ ਪਿੰਡ ਦੀਆਂ, ਜਿੱਥੇ ਕਿ ਕੁਝ ਸਮੇਂ ਬਾਅਦ ਇੱਥੇ ਸਪਰੇਅ ਫੋਗਿੰਗ ਮਸ਼ੀਨਾਂ ਦੇ ਨਾਲ ਕੀਤੀ ਜਾਵੇਗੀ, ਤਾਂ ਲੋਕ ਉਸ ਦੀ ਤਿਆਰੀ ਕਰ ਰਹੇ ਨੇ। ਜਿਹੜਾ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਦੂਰ ਕਰਨ ਲਈ, ਤਾਂ ਇੱਥੇ ਯੂਥ ਦੇ ਜ਼ਿਲ੍ਹਾ ਪ੍ਰਧਾਨ ਜੱਗੀ ਚੋਲਾ ਵੀ ਮੌਜੂਦ ਨੇ ਤੇ ਲੋਕ ਵੀ ਮੌਜੂਦ ਨੇ। ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਆਖਿਰ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਜੱਗੀ ਜੀ, ਸਭ ਤੋਂ ਪਹਿਲਾਂ ਇਹ ਕੀ ਕਹਿਣਾ ਚਾਹੋਗੇ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਮਦਦ ਦੇ ਵਿੱਚ ਜੁਟਿਆ ਹੈ, ਹੜ੍ਹ ਪ੍ਰਭਾਵਿਤ ਜਿਹੜੇ ਕਿਸਾਨ ਸਨ, ਤਾਂ ਅੱਜ ਤੁਹਾਡੇ ਵੱਲੋਂ ਜਿਹੜੀਆਂ ਫੋਗਿੰਗ ਮਸ਼ੀਨਾਂ ਦੇ ਨਾਲ ਜਿਹੜੀ ਇਹ ਸਪਰੇਅ ਕੀਤੀ ਜਾ ਰਹੀ ਹੈ ਜੀ?
ਇਹ ਤੁਸੀਂ ਦੇਖ ਸਕਦੇ ਜੋ ਜਦੋਂ ਦੇ ਹੜ੍ਹ ਆਏ ਆ, ਅੱਜ ਅਸੀਂ ਕੱਲ ਅਸੀਂ ਘੜਕਾ ਪਿੰਡ 'ਚ ਸ਼ੁਰੂਆਤ ਕੀਤੀ, ਉੱਥੇ ਸਾਡੇ ਨਾਲ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਜੀ ਆਏ ਸੀ ਤੇ ਅੱਜ ਅਸੀਂ ਮੁੰਡੇ ਪਿੰਡ ਵਿਖੇ ਅੱਜ ਆਏ ਆ ਤੇ ਇੱਥੇ ਅੱਜ ਸਟਾਰਟ ਕਰ ਰਹੇ ਆ ਫੋਗਿੰਗ ਮਸ਼ੀਨਾਂ ਦੀ, ਕਿਉਂਕਿ ਇਹ ਤੁਸੀਂ ਦੇਖ ਸਕਦੇ ਸਰਕਾਰਾਂ ਵੱਲੋਂ ਵਾਅਦੇ ਕੀਤੇ ਗਏ ਆ ਪਰ ਕੋਈ ਵੀ ਤਰ੍ਹਾਂ ਦਾ ਕਿਸੇ ਨਾਲ ਹੈਲਪ ਨਹੀਂ ਕੀਤੀ ਗਈ। ਪਿੰਡਾਂ ਦੇ ਵਿੱਚ ਆਇਆ ਨਹੀਂ ਗਿਆ, ਨਾ ਕੋਈ ਡੀਜ਼ਲ, ਨਾ ਕੋਈ ਚਾਰਾ, ਨਾ ਕੋਈ ਚੋਕਰ, ਨਾ ਕਿਸੇ ਲਈ ਚੀਜ਼ ਦੀ ਹੈਲਪ ਕੀਤੀ ਗਈ ਆ, ਕਿਉਂਕਿ ਇਹ ਲੋਕ ਜਿਹੜੀ ਸਰਕਾਰ ਆ ਇਹ ਹਾਸਿਆਂ ਦੀ ਸਰਕਾਰ, ਹੱਸ ਹੱਸ ਕੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ। ਪਰ ਲੋਕ ਵੇਖਿਓ ਆਉਣ ਵਾਲੀ 27 ਦੇ ਵਿੱਚ ਇਹਨਾਂ ਨੂੰ ਦੱਸਣਗੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲਿਆਉਣੀ ਆ। ਅੱਜ ਅਸੀਂ ਮੁੰਡਾ ਪਿੰਡ ਵਿਖੇ ਅੱਜ ਫੋਗਿੰਗ ਮਸ਼ੀਨਾਂ ਜੋ ਸਾਨੂੰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਵੱਲੋਂ ਪ੍ਰੋਵਾਈਡ ਕਰਾਈਆਂ ਗਈਆਂ ਸੀ, ਉਹ ਅਸੀਂ ਅੱਜ ਇੱਥੇ ਇਹਨਾਂ ਸੇਵਾ ਕਰ ਰਹੇ ਹਾਂ, ਕਿਉਂਕਿ ਜਿੰਨੇ ਵੀ ਤੁਸੀਂ ਵੇਖ ਸਕਦੇ ਗਲੀਆਂ ਦੇ ਵਿੱਚ ਮੱਛਰ ਬਹੁਤ ਜ਼ਿਆਦਾ ਵਾ ਤੇ ਅਸੀਂ ਕਰਾ ਕੇ ਤੇ ਪ੍ਰੋਵਾਈਡ ਕਰਾ ਕੇ ਤੇ ਇਹਨਾਂ ਦੀ ਅੱਜ ਮਸਲੇ ਦਾ ਹੱਲ ਕਰਾਂਗੇ ਜੀ।
ਅੱਛਾ, ਗੱਲ ਕੀਤੀ ਜਾਵੇ ਤਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਭ ਤੋਂ ਪਹਿਲਾਂ ਇਸੇ ਪਿੰਡ ਪੁੱਜੇ ਸਨ, ਜਦੋਂ ਬੰਨ ਤੇ ਦੌਰਾ ਕੀਤਾ ਤਾਂ ਉਹਨਾਂ ਵੱਲੋਂ ਲੋਕਾਂ ਨਾਲ ਵਾਅਦਾ ਵੀ ਕੀਤਾ ਗਿਆ ਸੀ ਕਿ ਲੋਕਾਂ ਨੂੰ ਜਦੋਂ ਹੁਣ ਜ਼ਮੀਨਾਂ ਪੱਧਰੀਆਂ ਕਰਨੀਆਂ ਹੋਣਗੀਆਂ ਤਾਂ ਡੀਜ਼ਲ ਵੀ ਦਿੱਤਾ ਜਾਵੇਗਾ। ਤਾਂ ਫਿਰ ਕਿਵੇਂ ਇੱਕ ਰੂਪਰੇਖਾ ਤੁਹਾਡੇ ਵੱਲੋਂ ਕੋਈ ਤਿਆਰ ਕੀਤੀ ਜਾ ਰਹੀ ਹੈ ਕਿ ਕਿਹੜੇ ਕਿਹੜੇ ਜਿਹੜਾ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਕਿਵੇਂ ਕਿਵੇਂ ਫਿਰ ਲੋਕਾਂ ਦੀ ਮਦਦ ਕਰੇਗਾ ਸ਼੍ਰੋਮਣੀ ਅਕਾਲੀ ਦਲ?
ਅਸੀਂ ਹੁਣੇ ਨਾ ਇੱਥੇ ਅੰਕਲ ਸਾਡੇ ਸਤਿਕਾਰਯੋਗ ਲਾਲ ਸਿੰਘ ਜੀ ਹੁਣੇ ਅੰਕਲ ਆ, ਉਹਨਾਂ ਨਾਲ ਗੱਲ ਕਰ ਰਹੇ ਸੀ, ਤੁਹਾਨੂੰ ਡੀਜ਼ਲ ਦੀ ਲੋੜ ਆ ਤੇ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਈਏ। ਉਹ ਕਹਿੰਦੇ ਲੈ ਥੋੜੇ ਕੁ ਦਿਨਾਂ ਤੱਕ ਸਾਡਾ ਜਿਹੜਾ ਬੰਦ ਦਾ ਕੰਮ ਸ਼ੁਰੂ ਹੋ ਜਾਣਾ ਵਾ ਤੇ ਜਦੋਂ ਸ਼ੁਰੂ ਹੋ ਗਿਆ ਤੁਹਾਨੂੰ ਦੱਸ ਦਿੱਤਾ ਜਾਊਗਾ ਤੇ ਉਦੋਂ ਇੱਥੇ ਡੀਜ਼ਲ ਪ੍ਰੋਵਾਈਡ ਕਰਾ ਦਿੱਤਾ ਜਾਊਗਾ। ਏਦਾਂ ਹੀ ਘੜਕੇ ਵੱਲ ਨੂੰ ਬੰਨ ਜਿਹੜਾ ਚੱਲਣਾ, ਘੜਕੇ ਵਾਲਿਆਂ ਨਾਲ ਵੀ ਇਹੋ ਗੱਲ ਕੀ ਹੋਈ ਆ ਜੀ, ਜਦੋਂ ਉਹਨਾਂ ਨੂੰ ਲੋੜ ਹੋਊਗੀ ਪ੍ਰੋਵਾਈਡ ਕਰਾ ਦਿੱਤਾ ਜਾਊਗਾ, ਜਾਂ ਬੀਜ ਦੀ ਲੋੜ ਆ ਜਾਂ ਟਰੈਕਟਰ ਦੀ ਲੋੜ ਆ, ਕਿਉਂਕਿ ਅਸੀਂ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਪਾਰਟੀ ਆ ਤੇ ਕਿਸਾਨਾਂ ਦੀ ਪਾਰਟੀ ਕਿਸਾਨਾਂ ਨਾਲ ਖਲੋਣ ਦਾ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਮਾਣ ਮਹਿਸੂਸ ਕਰਨ ਦੀ ਆ ਤੇ ਇਦਾਂ ਜੋ ਵੀ ਇਹਨਾਂ ਨੂੰ ਜਿਹੜੀ ਲੋੜਵੰਦ ਚੀਜ਼ ਹੋਊਗੀ, ਉਹ ਅਸੀਂ ਪ੍ਰੋਵਾਈਡ ਜ਼ਰੂਰ ਕਰਾਇਆ ਜਾਊਗਾ ਜੀ।
ਸੋ ਇਹ ਸਨ ਸਾਡੇ ਨਾਲ ਜੱਗੀ ਚੋਲਾ, ਜਿਹੜੇ ਯੂਥ ਦੇ ਪ੍ਰਧਾਨ ਨੇ। ਸੋ ਇੱਥੇ ਲੋਕ ਵੀ ਵੱਡੀ ਗਿਣਤੀ ਵਿੱਚ ਪੁੱਜੇ ਨੇ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਲਗਾਤਾਰ ਹੜ੍ਹ ਪ੍ਰਭਾਵਿਤ ਏਰੀਆ ਵਿੱਚ ਜਾ ਰਹੇ ਨੇ ਤੇ ਇੱਕ ਵਾਅਦਾ ਜਿਹੜਾ ਕੀਤਾ ਗਿਆ ਸੀ ਲੋਕਾਂ ਦੇ ਨਾਲ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਲੋਕਾਂ ਦੇ ਨਾਲ ਖੜੇਗਾ। ਤਾਂ ਇੱਥੇ ਬਾਪੂ ਜੀ ਮੌਜੂਦ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ? ਲਗਾਤਾਰ ਪੰਜਾਬ ਹੜ੍ਹ ਦੀ ਮਾਰ ਹੇਠ ਆਇਆ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਮਦਦ ਲਈ ਅੱਗੇ ਆਇਆ ਹੈ, ਕੀ ਕਹਿਣਾ ਚਾਹੋਗੇ? ਅੱਜ ਜਿਹੜੀਆਂ ਖਾਸ ਕਰਕੇ ਫੋਗਿੰਗ ਮਸ਼ੀਨਾਂ ਨੇ, ਕਿਉਂਕਿ ਮੱਛਰ, ਮੱਖੀਆਂ, ਕਾਫੀ ਬਿਮਾਰੀਆਂ ਫੈਲਣ ਦਾ ਖਤਰਾ ਹੈ, ਤਾਂ ਜਿਹੜਾ ਉਪਰਾਲਾ ਕੀਤਾ ਗਿਆ ਅਕਾਲੀ ਦਲ ਵੱਲੋਂ ਕਿਵੇਂ ਦਾ ਹੈ?
ਵਧੀਆ, ਬਹੁਤ ਵਧੀਆ ਉਪਰਾਲਾ ਵਾ। ਲੋਕ ਬਚ ਜਾਣਗੇ, ਬਿਮਾਰੀ ਤੋਂ ਬਚ ਜਾਣਗੇ, ਬਹੁਤ ਵਧੀਆ।
ਤੋਂ ਪਹਿਲਾਂ ਕੋਈ ਸਰਕਾਰ ਦਾ ਨੁਮਾਇੰਦਾ ਆਵੇ?
ਇਹ ਤਾਂ ਕੋਈ ਨਹੀਂ ਇੱਥੇ ਆ, ਕਿਸੇ ਪਿੱਛੇ ਨਹੀਂ ਆਣਗੇ। ਸਰਕਾਰ ਦਾ ਕੋਈ ਨਾ, ਸਾਡਾ ਕੋਈ ਐਮਐਲਏ ਦਾ ਕੋਈ ਇੱਥੇ ਵੜਿਆ ਨਹੀਂ ਕੋਈ। ਲੋਕ ਆਪ ਡਏ ਆ, ਆਪ ਡਏ ਬੰਨ ਬੰਨ ਆਪ ਡਏ ਆ, ਸਭ ਕੁ ਆਪ ਕਰ ਰਹੇ।
ਅੱਛਾ ਭਾਜੀ, ਗੱਲ ਕੀਤੀ ਜਾਵੇ ਤਾਂ ਮੁਆਵਜ਼ੇ ਦੀ ਗੱਲ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਸੀ, 23 ਦੀ ਗੱਲ ਕੀਤੀ ਜਾਵੇ, 23 ਵਿੱਚ ਹੜ੍ਹ ਵੀ ਆਏ ਤਾਂ 6000 ਰੁਪਏ, 6800 ਰੁਪਏ ਮੁਆਵਜ਼ਾ ਮਿਲਿਆ ਸੀ, ਤਾਂ ਕੀ ਕਹਿਣਾ ਚਾਹੋਗੇ? ਹੁਣ ਜਿਹੜਾ ਮੁਆਵਜ਼ਾ ਐਲਾਨ ਤਾਂ ਸਰਕਾਰ ਵੱਲੋਂ ਕਰ ਦਿੱਤਾ ਗਿਆ, ਤਾਂ ਕੀ ਲੱਗਦਾ ਹੈ ਕਿ ਸਰਕਾਰ ਜਿਹੜੀ ਆਪਣੇ ਜਿਹੜੇ ਵਾਅਦੇ ਤੇ ਖਰਾ ਉਤਰੇਗੀ ਹੁਣ?
ਇਹ ਸਾਨੂੰ ਨਹੀਂ ਜਾਪਦਾ ਵੀ ਖਰਾ ਉਤਰੇਗੀ, ਕਿ ਉਹ ਪਿਛਲੀ ਵਾਰ ਵੀ ਤਕਰੀਬਨ ਵਿੱਚੋਂ ਕੁਝ ਲੋਕ ਰਹਿ ਗਏ ਸੀਗੇ, ਸਾਨੂੰ ਨਹੀਂ ਮਿਲਿਆ, 6800 ਨਹੀਂ ਮਿਲਿਆ। ਐਰਕੀ ਉਹ ਤੇ ਯਕੀਨ ਨਹੀਂ ਆਉਣਾ ਮਿਲੂਗਾ ਕਿ ਨਹੀਂ ਮਿਲੂਗਾ। ਜਦੋਂ ਪਿਛਲੀ ਵਾਰ ਨਾ ਮਿਲਿਆ ਹੋਵੇ ਤੇ ਚ ਨਾ ਆੜਾ ਇੰਨੇ ਪੈਸੇ ਖਰਾਬ ਹੋਏ, ਤੇ ਐਰਕੀ ਵੀ ਸਾਨੂੰ ਮਿਲ ਜੇ ਕਹਿ ਨਹੀਂ ਸਕਦੇ, ਪਰ ਭਰੋਸਾ ਨਹੀਂ ਆਉਂਦਾ, ਕੋਈ ਯਕੀਨ ਨਹੀਂ ਆਉਣਾ ਸਾਨੂੰ ਮਿਲੂਗਾ ਕਿ ਨਹੀਂ ਮਿਲੂਗਾ। ਆਖੀ ਜਾਂਦੇ ਆ 20,000 ਦੇਵਾਂਗੇ, ਰੇਤਾ ਦੇਵਾਂਗੇ, ਜਿਹੜੇ ਆ ਰਹੀ ਹੋਵੇ, ਕੋਈ ਯਕੀਨ ਨਹੀਂ ਹੈਗਾ। ਸਰਕਾਰ ਤੋਂ ਯਕੀਨ ਹੀ ਉੱਠ ਗਿਆ ਲੋਕਾਂ ਦਾ।
ਸੋ ਲੋਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰ ਤੋਂ ਯਕੀਨ ਉੱਠ ਚੁੱਕਾ ਹੈ, ਤਾਂ ਹੋਰ ਵੀ ਇੱਥੇ ਮੌਜੂਦ ਨੇ। ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਮੋਤਬਾਰ ਹੋ, ਅਕਾਲੀ ਦਲ ਲਗਾਤਾਰ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰ ਰਿਹਾ, ਤਾਂ ਹੁਣ ਜਿਹੜੀਆਂ ਫੋਗਿੰਗ ਮਸ਼ੀਨਾਂ ਨਾਲ ਸਪਰੇਅ ਕੀਤੀ ਜਾਏਗੀ, ਤਾਂ ਕੀ ਕਹਿਣਾ ਚਾਹੋਗੇ?
ਇਹ ਬਹੁਤ ਚੰਗੀ ਗੱਲ ਆ। ਮੈਂ ਕੀ ਕੀਤੀ ਗੱਲ ਇਹ ਮੈਂ ਨਾ ਗੱਲ ਇੱਕ ਰਹਿ ਗਈ ਸੀ ਵੀ ਇਹ ਗੰਨੇ ਦੇ ਪੈਸੇ ਸਾਡੇ ਜ਼ਿਮੀਂਦਾਰਾਂ ਦੇ ਆਪਦੇ ਆ, ਸਾਡੇ ਤੇ ਆਫਤ ਆਈ ਹੁਣ, ਤੇ ਅਸੀਂ ਹੁਣ ਨਹੀਂ ਸਾਨੂੰ ਪੈਸੇ ਮਿਲਦੇ, ਅਸੀਂ ਕੀ ਕਰਨੇ ਪੈਸੇ ਮਗਰੋਂ? ਸਾਡੇ ਪੈਸੇ ਸਾਨੂੰ ਦੇ ਬਿਨ ਵਿਆਜੇ ਵਰਤਣ ਡਏ ਆ, ਕਰੋੜਾਂ ਰੁਪਈਆ ਸਾਡਾ ਸਰਕਾਰ ਵਰਤੀ ਜਾਂਦੀ ਆ, ਗੰਨੇ ਦੇ ਰੁਪਈਏ ਖੁੱਲਦੇ ਆ ਸਾਡੇ, ਸਾਨੂੰ ਆਪਦੇ ਦੇ ਦੇਣਾ ਤੇ ਅਸੀਂ ਆਪਦੇ ਵਰਤ ਕੇ ਤੇ ਔਖੀ ਘੜੀ ਦੇ ਵਿੱਚ ਕੱਢ ਲਈਏ। ਸਾਡਾ ਪੈਸਾ ਕੋਈ ਨੀ ਦੇਣ ਗੰਨੇ ਦੇ ਪੈਸੇ ਜਿਹੜੀ ਸਰਕਾਰ ਜਾਂ ਖੰਡ ਜਾਵਾ ਪਈ ਸਾਨੂੰ ਖੰਡ ਚਕਾ ਦੇਣ, ਖੰਡ ਦੇ ਨਾਲ ਨਾਲ ਲੱਗੀ ਆ ਸਰਕਾਰ ਦਾ ਬਿਨਾਂ ਬਹਿ ਕੇ ਕਿਸ ਕੰਮ ਦੀ ਸਰਕਾਰ ਰਹਿ ਗਈ।
ਸੋ ਲਗਾਤਾਰ ਲੋਕਾਂ ਦਾ ਕਹਿਣਾ ਹੈ ਸਰਕਾਰ ਤੇ ਤੰਜ ਕੱਸਦੇ ਨਜ਼ਰ ਆ ਰਹੇ ਨੇ ਕਿ ਸਰਕਾਰ ਸਾਡੀ ਬਾਂਹ ਨਹੀਂ ਫੜ ਰਹੀ। ਤਾਂ ਇੱਥੇ ਬਜ਼ੁਰਗ ਹੋਰ ਵੀ ਮੌਜੂਦ ਨੇ। ਹਾਂਜੀ ਬਜ਼ੁਰਗੋ, ਕਿਵੇਂ ਦੇਖਦੇ ਜੋ ਸੁਖਬੀਰ ਸਿੰਘ ਬਾਦਲ ਵੀ ਲਗਾਤਾਰ?
ਜੋ ਭਾਈ ਸਾਹਿਬ ਨੇ ਕਿਹਾ ਬਿਲਕੁਲ ਠੀਕ ਆ। ਸਰਕਾਰ ਨੇ ਸਾਨੂੰ ਕੋਈ ਪੁੱਛ ਗਿੱਛ ਕੀਤੀ ਨਹੀਂ। ਚਲੋ ਬਾਦਲ ਸਾਹਿਬ ਆਏ ਸੀ, ਸਾਨੂੰ ਭਰੋਸਾ ਦਵਾ ਕੇ ਗਏ ਵੀ ਜਿੱਦਣ ਪਾਣੀ ਲਹਿ ਗਿਆ ਤੁਹਾਨੂੰ ਪੋਪ ਲੈਣ ਜਾਂ ਜੇਪੀਸੀ ਮਸ਼ੀਨਾਂ, ਚਾਹੇ ਤੇਲ 20,000 ਲੀਟਰ ਤੇਲ ਦਾ ਵੀ ਸਾਨੂੰ ਹਾਂ ਕਰਕੇ ਗਏ ਆ, ਬੀਜ ਦੀ ਵੀ ਸਾਨੂੰ ਹਾਂ ਕੀਤੀ ਉਹਨਾਂ, ਤੇ ਮਤਲਬ ਸਾਨੂੰ ਉਹਨਾਂ ਦੇ ਵਿਸ਼ਵਾਸ ਵਾ ਵੀ ਸਾਨੂੰ ਦੇਣਗੇ।
ਅੱਜ ਜਿਹੜਾ ਉਪਰਾਲਾ ਹੈ ਕਿਵੇਂ ਦੇਖਦੇ?
ਇਹ ਬਹੁਤ ਵਧੀਆ ਉਪਰਾਲਾ ਜੋ ਬਾਦਲ ਸਰਕਾਰ ਨੇ ਅੱਗੇ ਵੀ ਕੀਤਾ ਵਾ, ਨਾ ਕਿਸੇ ਨੇ ਕੀਤਾ ਤੇ ਨਾ ਕਿਸੇ ਕੋ ਹੋਣਾ। ਅਸੀਂ ਤਾਂ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇਹ ਕੋਈ ਕਿਸੇ ਹਿਸਾਬ ਨਾਲ ਸਾਡਾ ਜਿਹੜਾ ਮਸਲਾ ਹੱਲ ਕੀਤਾ ਜਾਵੇ, ਜਿਹੜਾ ਇਹ ਨਹਿਰ ਦਾ ਰੂਪ ਬਣਾ ਕੇ ਤੇ ਇਹਨੂੰ ਪਾਣੀ ਉੱਥੇ ਹੈਡ ਤੇ ਸੁੱਟਿਆ ਜਾਵੇ, ਜਿਹੜੀਆਂ ਸਾਡੀਆਂ ਜ਼ਮੀਨਾਂ ਮਾਲਕੀ ਇਹਨਾਂ ਦਾ ਨਾ ਨੁਕਸਾਨ ਹੋਵੇ। ਧੰਨਵਾਦ।
ਸੋ ਇਹ ਸਨ ਸਾਡੇ ਨਾਲ ਵੱਖ-ਵੱਖ ਲੋਕ ਜਿਨ੍ਹਾਂ ਵੱਲੋਂ ਆਪੋ ਆਪਣੀ ਪ੍ਰਤੀਕਿਰਿਆ ਦੱਸੀ ਗਈ ਤੇ ਇਹ ਕਿਹਾ ਗਿਆ ਕਿ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਵਿਸ਼ਵਾਸ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਲੋਕਾਂ ਨਾਲ ਵਾਅਦਾ ਕਰਦਾ ਹੈ ਉਸ ਨੂੰ ਵਫਾ ਵੀ ਜ਼ਰੂਰ ਕਰਦਾ ਹੈ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, PTC news, ਪਿੰਡ ਮੁੰਡਾ ਪਿੰਡ।